ਹਸ਼ਰ ਤੋਂ ਮੈਨੂੰ ਬਹੁਤ ਵੱਡੀ ਆਲ ਓਵਰ ਵਰਲਡ ਵਿੱਚ ਪਹਿਚਾਣ ਮਿਲੀ। ਸੋ ਹਸ਼ਰ ਨੂੰ ਮੈਨੂੰ ਲੱਗਦਾ ਮੈਂ ਜੀਂਦੇ ਜੀ ਕਦੇ ਵੀ ਨਹੀਂ ਭੁੱਲ ਸਕਦੀ।
ਨਹੀਂ, Pollywood 'ਚ ਵੀ ਗਏ ਤੁਸੀਂ ਤੇ ਉੱਥੇ ਵੀ ਲੋਕਾਂ ਨੇ ਹਸ਼ਰ ਨੂੰ ਯਾਦ ਕੀਤਾ?
ਹਸ਼ਰ ਨੂੰ ਕੀਤਾ, ਈਵਨ ਸਾਊਥ ਵਿੱਚ ਮੈਂ ਜਿਹੜੀ ਜਿਹੜੀ ਭਾਸ਼ਾਵਾਂ 'ਚ ਕੰਮ ਕੀਤਾ, 8 ਭਾਸ਼ਾਵਾਂ 'ਚ, ਹਰ ਭਾਸ਼ਾ 'ਚ ਇੱਕ ਫਿਲਮ ਸੁਪਰ ਹਿੱਟ ਜ਼ਰੂਰ ਦਿੱਤੀ ਹੈ।
ਅੱਛਾ ਯਾਰ।
ਹਾਂਜੀ।
ਤੇ ਉਸ ਤੋਂ ਬਾਅਦ ਬੱਬੂ ਮਾਨ ਨਾਲ ਕਿੰਨਾ ਕੁ ਮਤਲਬ ਨੇੜਤਾ ਰਹੀ ਬੱਬੂ ਮਾਨ ਨਾਲ? ਹੁਣ ਜਿੰਨਾ ਕੁ ਸੰਪਰਕ ਅਸੀਂ ਕਹਿੰਦੇ ਹੁੰਦੇ ਰਹੇ ਸੰਪਰਕ ਉਹਨਾਂ ਨਾਲ?
ਨਹੀਂ, ਉਸ ਤੋਂ ਬਾਅਦ ਕਾਫੀ ਦੇਰ ਨਹੀਂ ਹੋਇਆ ਸਾਡਾ, ਤੇ ਹਲੇ ਅਸੀਂ ਮਿਲੇ ਸੀਗੇ ਹੁਣ ਗੁਰਮੁਖ ਮੂਵੀ ਦੇ ਪ੍ਰੀਮੀਅਰ ਤੇ ਮਿਲੇ ਸੀ ਅਸੀਂ ਇਹਨਾਂ।
ਅੱਛਾ, ਬੜੇ ਲੰਮੇ ਟਾਈਮ ਬਾਅਦ ਮਿਲੇ।
ਹਾਂਜੀ, ਕਦੇ ਕਿਉਂਕਿ ਉਹ ਆਪਣੇ ਕੰਮ 'ਚ ਬਿਜ਼ੀ ਰਹਿੰਦੇ, ਮੈਂ ਆਪਣੇ ਕੰਮ 'ਚ, ਕਦੀ ਦੁਬਾਰਾ ਮੁਲਾਕਾਤ ਹੋ ਨਹੀਂ ਪਾਈ।
ਨਹੀਂ, ਕਦੇ ਇੱਕ ਹੁੰਦਾ ਵੀ ਇੱਕ ਸਟਾਰ, ਤੁਸੀਂ ਵੀ ਉਸ ਸਮੇਂ ਦੇ ਬਹੁਤ ਵੱਡੇ ਸਟਾਰ ਰਹੇ, ਕਿਉਂਕਿ ਹਰ ਇੱਕ ਦੇ ਤੇ ਉਸ ਤੋਂ ਬਾਅਦ ਮਤਲਬ ਇੱਕ ਰਾਬਤਾ ਹੀ ਟੁੱਟ ਗਿਆ ਸੀ।
ਰਾਬਤਾ ਹੀ ਨਹੀਂ ਸੀਗਾ ਸਾਡਾ, ਕਦੇ ਕਦੇ ਦਿਨ ਤਿਉਹਾਰ ਤੇ ਗੱਲ ਹੋ ਜੇ ਤਾਂ ਹੋ ਜੇ, ਅਦਰਵਾਈਜ਼ ਨਹੀਂ ਹੋਈ ਉਸ ਤੋਂ ਬਾਅਦ।
ਮਤਲਬ ਉਹਨਾਂ ਦੇ ਆਪਦਾ ਨੇਚਰ ਸੀ ਜਾਂ ਤੁਸੀਂ ਕਦੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ?
ਮੈਨੂੰ ਲੱਗਦਾ ਹਸ਼ਰ ਦੋਨਾਂ ਦੀ ਜ਼ਿੰਦਗੀ ਤੇ ਬੜਾ ਇੰਪੈਕਟ ਛੱਡ ਗਈ, ਮੁੜ ਕੇ ਕਦੀ ਮਿਲੇ ਹੀ ਨਹੀਂ। <laughs> ਜੇ ਮਿਲਾਂਗੇ ਤੇ ਹਸ਼ਰ 2 ਚ ਮਿਲਾਂਗੇ ਡਾਇਰੈਕਟਲੀ। ਸੋ ਉਹ ਕਈ ਵਾਰੀ ਨਾ ਕੁਝ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਕਿ ਫਿਲਮ ਜਦੋਂ ਹੱਡ ਬੀਤੀ ਹੁੰਦੀ ਹੈ ਤਾਂ ਫਿਲਮ 'ਚ ਜੁਦਾ ਹੋ ਗਏ, ਮੈਨੂੰ ਲੱਗਦਾ ਰੀਅਲ ਲਾਈਫ 'ਚ ਵੀ ਜੁਦਾ ਹੀ ਹੋ ਗਏ।
ਹਾਂ ਹਾਂ ਹਾਂ। ਮਤਲਬ ਉਹ ਇੱਕ ਤੁਹਾਨੂੰ ਲੱਗਿਆ ਵੀ ਉਹ ਅਸਲੀ ਚੀਜ਼ ਸੀ, ਹੁਣ ਅਸਲੀ ਸੱਚ ਫਿਰ ਦਿਖਾਉਣ ਵਾਸਤੇ ਫਿਰ ਨਵੀਂ ਚ ਹੀ ਆਉਣਾ ਪਏਗਾ।
ਦੇਖੋ, ਟਰਾਈ ਤਾਂ ਬਹੁਤ ਸਾਲਾਂ ਤੋਂ ਕਰ ਰਿਹਾ ਹਸ਼ਰ 2 ਦੀ, ਬਟ ਮੈਨੂੰ ਲੱਗਦਾ ਕਿ ਸੈਕਿੰਡ ਸੀਕੁਅਲ ਉਦੋਂ ਹੀ ਬਣਾਉਣਾ ਚਾਹੀਦਾ ਜਦੋਂ ਸੇਮ ਡਾਇਰੈਕਟਰ, ਸੇਮ ਸਾਰਾ ਕੁਝ ਹੋਵੇ, ਕਿਉਂਕਿ ਦੂਸਰਾ ਕੋਈ ਬੰਦਾ ਮੈਨੂੰ ਲੱਗਦਾ ਨਹੀਂ ਉਸ ਦਰਦ ਨੂੰ, ਉਸ ਪੇਨ ਨੂੰ ਅੰਡਰਸਟੈਂਡ ਕਰ ਪਾਏਗਾ।
ਤੁਹਾਡੀ ਫਿਲਮ 'ਚ ਇੱਕ ਉਹ ਹੁੰਦਾ ਸੀ, ਮੈਨੂੰ ਹੁਣ ਯਾਦ ਭੁੱਲ ਗਿਆ, ਉਹ ਇੱਕ ਮੋਟਾ ਉਹ, ਤੇ ਉਹ ਅੱਜ ਵੀ ਕਹਿੰਦਾ ਵੀ ਉਹ ਫਿਲਮ ਤੋਂ ਬਾਅਦ ਮੇਰਾ ਵੀ ਕਹਿੰਦੇ ਨੇ ਕੈਰੀਅਰ ਮਤਲਬ।
ਹਾਂਜੀ। ਸਾਰੇ, ਹਾਂਜੀ, ਸਾਰੇ ਕੈਰੈਕਟਰਸ ਮੂਵੀ ਤੋਂ ਬਾਅਦ ਨਿਕਲੇ ਐਂਡ ਗੌਰਵ ਤਰੇਨ ਜੀ ਵਾਸ ਅ ਡਾਇਰੈਕਟਰ, ਉਹਨਾਂ ਨੇ ਮੂਵੀ ਡਾਇਰੈਕਟ ਕੀਤੀ ਸੀ।
ਹੂੰ
ਬਹੁਤ ਸੋਹਣੇ ਹਰ ਕਿਰਦਾਰ ਨੂੰ, ਚਾਹੇ ਸ਼ਗਨ ਹੈ, ਚਾਹੇ ਪ੍ਰੀਤ ਹੈ, ਚਾਹੇ ਮਨਿੰਦਰ ਸੀਗਾ, ਤੇ ਉਹ ਲੋਕਾਂ ਨੇ ਇੰਨੀ ਕੁ ਜ਼ਿਆਦਾ ਨੇੜ ਕਰ ਲਈ, ਉਹਨੂੰ ਕਲੋਜ਼ ਕਰ ਲਿਆ, ਫੀਲ ਕਰ ਲਿਆ ਕਿ ਨਹੀਂ ਯਾਰ, ਹੁਣ ਵੀ ਮੈਂ ਇੰਸਟਾ ਤੇ ਕੋਈ ਪੋਸਟ ਪਾਉਂਦੀ ਹਾਂ ਤੇ ਮੈਨੂੰ ਨੀਚੇ ਲਿਖਦੇ, ਬਾਈ ਨਾਲ ਚੰਗਾ ਨਹੀਂ ਕੀਤਾ, ਬਾਈ ਨਾਲ ਚੰਗਾ ਨਹੀਂ ਕੀਤਾ।
ਹੂੰ ਹੂੰ।
So they are so related to that character.
ਹੁਣ ਇਹ ਪਤਾ ਨਹੀਂ ਹੈਗਾ ਚੰਗਾ ਕਿਤੇ ਕੀਤਾ, ਉਹ ਰੇਹੜੀ ਲਾ ਰਿਹਾ, ਤੁਹਾਨੂੰ ਪਤਾ ਉਹ ਫੂਡ ਦੀ ਰੇਹੜੀ ਲਾ ਰਿਹਾ ਉਹ?
ਹਾਂਜੀ, ਮੈਂ ਇੰਸਟਾ ਤੇ ਪੋਸਟ ਦੇਖੀ ਸੀ ਉਹਨਾਂ ਦੀ।
ਕਦੇ ਤੁਸੀਂ ਕਦੇ ਗਏ ਉਹਨਾਂ ਨੂੰ ਮਿਲਣ?
ਮੈਨੂੰ ਪਤਾ ਨਹੀਂ ਕਿੱਥੇ ਹੈ, ਮੈਂ ਹੁਣੇ ਚੰਡੀਗੜ੍ਹ ਆਈ ਹਾਂ, ਸੋ ਮੈਨੂੰ ਪਤਾ ਨਹੀਂ ਕਿੱਥੇ ਹੈ। ਜੇ ਮੈਨੂੰ ਪਤਾ ਚੱਲਿਆ ਮੈਂ ਜ਼ਰੂਰ ਜਾਵਾਂਗੀ।
ਚਲੋ ਅਸੀਂ ਇਹ ਹੈਗਾ ਵੀ ਇਹ ਜ਼ਰੂਰ ਹੈਗਾ ਵੀ ਹਸ਼ਰ 2 ਬਣੇਗੀ ਤੇ ਬੱਬੂ ਮਾਨ ਗੁਰਲੀਨ ਨੂੰ ਨਾਲ ਲੈਣ ਜ਼ਰੂਰ।
ਮੈਨੂੰ ਇਹ ਵੀ ਨਹੀਂ ਪਤਾ ਹਸ਼ਰ 2 ਬਣੇਗੀ ਜਾਂ ਨਹੀਂ ਬਣੇਗੀ, ਔਰ ਬਣੇਗੀ ਤੇ ਮੈਨੂੰ ਲੈਣਗੇ ਕਿ ਨਹੀਂ ਲੈਣਗੇ, <laughs> ਮੈਨੂੰ ਨਹੀਂ ਪਤਾ।
ਅੱਛਾ, ਇਹ ਵੀ ਨਹੀਂ ਪਤਾ। ਅੱਛਾ, ਬਿਲਕੁਲ।
ਯਾ।
ਅਸੀਂ ਚਲੋ ਹੋਰ ਗੱਲਾਂ, ਅਸੀਂ ਤੁਹਾਨੂੰ ਅੱਜ ਕੱਲ੍ਹ ਦੇਖਦੇ ਹਾਂ ਫਿਟਨੈਸ ਲੈ ਕੇ, ਕਿਉਂਕਿ ਇੱਕ ਆਰਟਿਸਟ ਦੇ ਲਈ ਫਿਟਨੈਸ ਮੇਰੇ ਹਿਸਾਬ ਨਾਲ ਹਰ ਬੰਦੇ ਲਈ ਫਿਟਨੈਸ ਬਹੁਤ ਜ਼ਰੂਰੀ ਹੈਗੀ ਹੈ।
ਬਿਲਕੁਲ। ਮੈਂ ਉਹੀ ਕਹਿ ਰਹੀ ਹਾਂ ਕਿ ਅੱਜ ਦੀ ਲਾਈਫ 'ਚ ਬਹੁਤ ਜ਼ਿਆਦਾ ਸਟ੍ਰੈਸ ਵੱਧ ਚੁੱਕਿਆ, ਹਰ ਬੱਚੇ ਤੋਂ ਲੈ ਕੇ ਵੱਡੇ ਤੱਕ, ਔਰ ਅਸੀਂ ਆਪਣੀਆਂ ਰੂਟਸ ਤੋਂ ਬਹੁਤ ਦੂਰ ਜਾਂਦੇ ਜਾ ਰਹੇ ਹਾਂ, ਔਰ ਤੁਸੀਂ ਦੇਖੋਗੇ ਯੰਗ ਏਜ 'ਚ ਅਸੀਂ ਬੁੱਢੇ ਹੁੰਦੇ ਜਾ ਰਹੇ ਹਾਂ, ਰਾਈਟ?
ਬਿਲਕੁਲ। ਹੂੰ ਹੂੰ
ਔਰ ਮਤਲਬ ਸਾਨੂੰ ਪਤਾ ਹੀ ਨਹੀਂ ਕੀ ਖਾਣਾ, ਕੀ ਨਹੀਂ ਖਾਣਾ।
ਹੂੰ
ਸੋ ਲੋਕਡਾਊਨ ਦੇ ਵਿੱਚ ਮੈਂ ਫਿਟਨੈਸ ਦੇ ਨਾਲ ਜੁੜੀ ਐਂਡ US and UK ਤੋਂ ਸਰਟੀਫਾਈਡ ਹੋਈ, ਐਂਡ ਹੁਣ ਮੇਰੇ ਕੋਲ 2 ਲੱਖ ਤੋਂ ਉੱਪਰ ਆਲ ਓਵਰ ਵਰਲਡ ਤੋਂ ਕਲਾਇੰਟਸ ਹੈ, ਜਿਨ੍ਹਾਂ ਨੂੰ ਮੈਂ ਨੈਚੁਰਲ ਡਾਈਟ ਦੇ ਨਾਲ ਠੀਕ ਕੀਤਾ ਐਂਡ ਕਰ ਰਹੀ ਹਾਂ।
ਹੂੰ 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 ਹੂੰ
ਸੋ ਮੈਨੂੰ ਲੱਗਦਾ ਕਿ ਸਾਨੂੰ ਆਪਣੇ ਦਿਲ ਦਾ, ਆਪਣੀ ਸਿਹਤ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ, ਪਾਠ ਕਰਨਾ ਚਾਹੀਦਾ, ਅੰਮ੍ਰਿਤ ਵੇਲੇ ਨਾਲ ਜੁੜਨਾ ਚਾਹੀਦਾ ਹੈ, ਮੈਡੀਟੇਸ਼ਨ ਕਰੋ, ਯੋਗਾ ਕਰੋ, ਤੁਹਾਨੂੰ ਜੋ ਜਿਸ ਚੀਜ਼ ਤੁਹਾਨੂੰ ਖੁਸ਼ੀ ਮਿਲਦੀ ਹੈ ਉਹ ਚੀਜ਼ ਕਰਨੀ ਚਾਹੀਦੀ ਹੈ।
ਹੂੰ ਹੂੰ। ਮਤਲਬ ਜਿਹੜਾ ਸਵੇਰੇ ਸਵੇਰੇ ਉੱਠਣਾ ਜਿੰਨਾ ਰੱਬ ਨਾਲ ਜੁੜਨਾ ਜ਼ਰੂਰੀ, ਉਹਨਾਂ ਆਪਦੀ ਸਿਹਤ ਲਈ ਵੀ ਜ਼ਰੂਰੀ ਹੈਗਾ।
ਬਿਲਕੁਲ ਬਿਲਕੁਲ, ਸਾਰਿਆਂ ਦਾ ਧਿਆਨ ਰੱਖੋ, ਬਟ ਸਭ ਤੋਂ ਪਹਿਲਾਂ ਆਪਣਾ ਧਿਆਨ ਰੱਖੋ।
ਮਤਲਬ ਜਿਹੜੀ ਤੁਸੀਂ ਖੂਬਸੂਰਤੀ ਗੱਲ, ਤੁਸੀਂ ਵੀ ਹੁਣ ਇੰਨੇ, ਮਤਲਬ ਤੁਹਾਡੀ ਉਮਰ ਦਾ ਅਸੀਂ ਨਹੀਂ ਪੁੱਛਣਾ ਚਾਹਾਂਗੇ, ਖੂਬਸੂਰਤੀ ਉੱਦਾਂ ਹੀ ਹੈਗੀ ਜਿੱਦਾਂ ਅਸੀਂ ਤੁਹਾਨੂੰ ਪਹਿਲੇ ਦੇਖਿਆ ਸੀ। ਉਸ ਦਾ ਥੋੜ੍ਹਾ ਜਿਹਾ ਦੱਸੋ ਵੀ ਕੁੜੀਆਂ ਨੂੰ ਜਾਂ ਡਾਈਟ ਜਿਹੜੀ ਹੈਗੀ ਹੈ, ਥੋੜ੍ਹਾ ਜਿਹਾ ਅਸੀਂ ਐਕਸਪਲੇਨ ਕਰਨਾ ਚਾਹੀਏ ਤਾਂ।
ਬਿਲਕੁਲ, ਅੱਜ ਕੱਲ੍ਹ ਮੇਰੇ ਕੋਲ 20-20 ਸਾਲ ਦੀਆਂ ਗਰਲਸ ਆਉਂਦੀਆਂ, 14 ਸਾਲ ਦੀਆਂ, ਮੇਰੇ ਕੋਲ 4 ਸਾਲ ਦੇ ਵੀ ਕਲਾਇੰਟਸ ਹੈ ਜਿਨ੍ਹਾਂ ਦੀ ਹੈਲਥ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈ।
ਹੂੰ
ਆਲ ਓਵਰ ਵਰਲਡ ਤੋਂ ਮੇਰੇ ਕੋਲ ਜਦੋਂ ਕਲਾਇੰਟਸ ਆਉਂਦੇ ਤੇ ਕੁੜੀਆਂ ਦੇ ਹਾਰਮੋਨਸ ਬੜੇ ਇੰਬੈਲੈਂਸ ਹੋ ਰਹੇ, ਪੀਰੀਅਡਸ ਨਹੀਂ ਆ ਰਹੇ ਕੁੜੀਆਂ ਨੂੰ, ਫੇਸ਼ੀਅਲ ਹੇਅਰ ਹੋ ਰਿਹਾ, ਪਿਗਮੈਂਟੇਸ਼ਨ ਹੋ ਰਹੀ ਹੈ।
ਹੂੰ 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 ਹੂੰ
ਸੋ ਆਖਿਰ ਕਿਉਂ ਹੁੰਦਾ? ਕਿਉਂਕਿ ਉਹਨਾਂ ਦੀ ਡਾਈਟ ਅੱਛੀ ਨਹੀਂ।
ਹੂੰ
ਉਹ ਰਾਤੀ 2-2 3 ਵਜੇ ਤੱਕ ਜਾਗਦੀਆਂ ਰਹਿੰਦੀਆਂ, ਫੋਨ ਦੇਖਦੀਆਂ, ਸਵੇਰੇ ਲੇਟ ਉੱਠਦੀਆਂ, ਨਾ ਖਾਣ ਦਾ ਪਤਾ ਨਾ ਸੌਣ ਦਾ ਪਤਾ।
ਹੂੰ ਹੂੰ ਹੂੰ
ਸੋ ਜਦੋਂ ਤੱਕ ਤੁਸੀਂ ਅਰਲੀ ਮਾਰਨਿੰਗ ਨਹੀਂ ਉੱਠੋਗੇ, ਅੰਮ੍ਰਿਤ ਵੇਲੇ ਨਹੀਂ ਉੱਠੋਗੇ, ਪਾਠ ਨਹੀਂ ਕਰੋਗੇ, ਵਾਕ ਨਹੀਂ ਕਰੋਗੇ, ਅੱਛੀ ਡਾਈਟ, ਮਤਲਬ ਜੋ ਸਾਡੇ ਬਜ਼ੁਰਗ ਕਹਿੰਦੇ ਸੀ ਨਾ ਵੀ ਘਰ ਦਾ ਖਾਇਆ ਕਰੋ, ਅਸੀਂ ਘਰ ਦਾ ਨਹੀਂ ਖਾਂਦੇ, ਬਰਗਰ, ਪੀਜ਼ੇ ਇਹ ਚੀਜ਼ਾਂ ਖਾਂਦੇ ਹਾਂ।
ਹੂੰ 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 ਹੂੰ।
ਸੋ ਇਹਨਾਂ ਸਾਰੀਆਂ ਚੀਜ਼ਾਂ ਤੋਂ ਮੈਂ ਅਲੱਗ ਕਰਕੇ ਤੁਹਾਨੂੰ ਘਰ ਦੀ ਡਾਈਟ ਤੇ ਲੈ ਕੇ ਆਉਂਦੀ ਹਾਂ।